ਸਤਿ ਸ਼੍ਰੀ ਅਕਾਲ ਜੀ, ਮੈਂ sourav marria act nineteen news T V ਦੇ ਵਿੱਚ ਅੱਜ ਲੈ ਕੇ ਆਂਦਾ ਓਪਨ ਡੋਰ ਚਰਚ ਵੱਲੋਂ ਕ੍ਰਿਸਮਸ ਦਿਹਾੜੇ ਲਈ ਵਿਸ਼ਾਲ ਸ਼ੋਭਾ ਯਾਤਰਾ, ਚੌਂਤੀਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਔਰ ਪਾਸਟਰ ਦਿਓਲ ਨੇ ਕੀ ਕੀ ਦਿੱਤਾ ਸੰਦੇਸ਼, ਖੁਦ ਵੇਖੋ ਇਹ ਰਿਪੋਰਟ।
Hallelujah.
Welcome ਕਹਿੰਦੇ ਆ, ਜੀ ਆਇਆਂ ਕਹਿੰਦੇ ਆ, welcome ਕਹਿੰਦੇ ਆ। ਸਲਾਮ ਆਈਆਂ ਹੋਈਆਂ ਸੰਗਤਾਂ ਨੂੰ ਕਹਿੰਦੇ ਆ, ਸਲਾਮ ਆਈਆਂ, ਤਾੜੀ ਵਜਾ ਕੇ ਹਾਲੇਲੂਇਆ। ਸਲਾਮ ਆਈਆਂ ਹੋਈਆਂ ਸੰਗਤਾਂ ਨੂੰ ਕਹਿੰਦੇ ਆ, ਸਲਾਮ ਆਈਆਂ ਹੋਈਆਂ ਸੰਗਤਾਂ ਨੂੰ ਕਹਿੰਦੇ ਆ।
ਦੀਆਂ ਬਹੁਤ-ਬਹੁਤ ਮੁਬਾਰਕਾਂ। ਜਿਹੜਾ ਕ੍ਰਿਸਮਸ ਹੈ, ਉਹ ਸ਼ਾਂਤੀ ਦਾ ਪ੍ਰਤੀਕ ਹੈ ਤੇ ਪ੍ਰਭੂ ਯੀਸੂ ਮਸੀਹ ਇਸ ਦੁਨੀਆ ਦੇ ਉੱਤੇ ਸਾਰੇ ਗੁਨਾਹਗਾਰਾਂ ਤੇ ਪਾਪੀਆਂ ਨੂੰ ਬਚਾਉਣ ਦੇ ਵਾਸਤੇ ਆਏ ਤੇ ਸਭ ਤੋਂ ਵੱਡਾ ਪੈਗਾਮ ਪ੍ਰਭੂ ਯੀਸੂ ਜੀ ਦਾ ਪਿਆਰ ਦਾ ਹੈ ਤੇ ਅੱਜ ਅਸੀਂ ਸਾਰੇ ਸ਼ਹਿਰ ਵਿੱਚ ਸ਼ਾਂਤੀ ਦਾ ਤੇ ਪਿਆਰ ਦਾ ਪੈਗਾਮ ਲੈ ਕੇ ਆਏ ਹਾਂ। ਧੰਨਵਾਦ।
ਪਾਸਟਰ ਜੀ, ਤੁਹਾਡੇ ਨਾਲ ਕੌਣ ਕੌਣ ਸਹਿਯੋਗ ਕਰ ਰਿਹਾ ਵਾ ਸ਼ੋਭਾ ਯਾਤਰਾ ਵਿੱਚ?
ਅਸੀਂ ਸਾਰਾ ਕਪੂਰਥਲਾ ਸ਼ਹਿਰ, ਜਿੰਨੇ ਵੀ ਪਾਸਟਰਸ ਆ, ਸੀਨੀਅਰਸ, ਕ੍ਰਿਸਚੀਅਨ ਵੈਲਫੇਅਰ ਐਸੋਸੀਏਸ਼ਨ ਤੇ ਓਪਨ ਡੋਰ ਚਰਚ ਪੈਂਤੀਕੋਸਟਲ ਪ੍ਰਬੰਧਕ ਕਮੇਟੀ ਦੇ ਸਾਰੇ ਨੁਮਾਇੰਦੇ ਜਿਹੜੇ ਆ, ਉਹ ਅੱਜ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ।
ਬੜੇ ਦਿਨ ਦੇ ਉਪਲਕਸ਼ ਦੇ ਵਿੱਚ ਖੋਜੇਵਾਲ ਚਰਚ ਸਾਡੇ ਪਾਸਟਰ ਸਾਹਿਬ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ੋਭਾ ਯਾਤਰਾ ਕੱਢ ਰਹੇ ਆ। ਸੰਗਤਾਂ ਮੈਂ ਦੇਖ ਰਿਹਾ ਹਰ ਸਾਲ ਵਧ ਰਹੀਆਂ, ਉਹਦਾ ਕਾਰਨ ਹੈ, ਪਹਿਲਾਂ ਤਾਂ ਪਾਸਟਰ ਹਰਭਜਨ ਸਾਹਿਬ ਸਾਡੇ ਮਾਤਾ ਜੀ ਦੇ, ਇਹਨਾਂ ਦੇ ਪਿਤਾ ਜੀ ਪਾਸਟਰ ਸਾਹਿਬ ਦੇ, ਉਹਨਾਂ ਨੇ ਬਹੁਤ ਦੇਰ ਪ੍ਰਚਾਰ ਕੀਤਾ ਕ੍ਰਿਸਚੀਅਨਿਟੀ ਦਾ ਔਰ ਲੋਕਾਂ ਨੂੰ ਪੀਸ ਔਰ ਹਾਰਮਨੀ ਇਹਦੇ 'ਚ ਰਹਿਣ ਦਾ ਹਮੇਸ਼ਾ ਉਪਦੇਸ਼ ਦਿੱਤਾ। ਔਰ ਕ੍ਰਿਸਚੀਅਨਿਟੀ ਦੀ ਸਾਰਿਆਂ ਨਾਲੋਂ ਅੱਛੀ ਗੱਲ ਕੀ ਹੈ ਕਿ ਜਿੱਥੇ ਪੀਸ ਔਰ ਅਹ, ਉਹਦੀ ਗੱਲ ਕਰਦੇ ਆ ਹਾਰਮਨੀ ਦੀ, ਉੱਥੇ ਕ੍ਰਿਸਚੀਅਨਟੀ ਐਜੂਕੇਟ ਵੀ ਕਰਦੀ ਆ ਤੇ ਹੈਲਥ ਸਰਵਿਸਿਜ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਕ੍ਰਿਸਚੀਅਨ ਬਰਾਦਰੀ ਦਾ।
ਕਿੰਨੇ ਸਾਲ ਤੋਂ ਤੁਸੀਂ ਸ਼ੋਭਾ ਯਾਤਰਾ ਦਾ ਆਗਾਜ਼ ਕਰ ਰਹੇ ਹੋ?
ਅੱਜ ਅਸੀਂ ਇਹ ਕਪੂਰਥਲਾ ਸ਼ਹਿਰ ਦੇ ਵਿੱਚ ਚੌਂਤੀਵੀਂ ਸ਼ੋਭਾ ਯਾਤਰਾ ਲੈ ਕੇ ਆਏ ਹਾਂ ਤੇ ਸ਼ਹਿਰ ਵਾਸੀਆਂ ਨੂੰ ਸ਼ਾਂਤੀ ਦਾ ਪੈਗਾਮ ਦੇਵਾਂਗੇ।
ਹੋਰ ਤੁਹਾਡਾ ਕੀ ਸੰਦੇਸ਼ ਹੈ ਕ੍ਰਿਸਮਸ ਤੇ?
ਸਭ ਤੋਂ ਵੱਡਾ ਸੰਦੇਸ਼ ਇਹ ਹੈ ਕਿ ਸਾਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਪਿਆਰ ਮੁਹੱਬਤ ਦੇ ਨਾਲ ਰਹਿਣਾ ਚਾਹੀਦਾ। ਕ੍ਰਿਸਮਸ ਫੈਸਟੀਵਲ ਹੀ ਜਿਹੜਾ ਆ ਉਹ ਪਿਆਰ ਤੇ ਮੁਹੱਬਤ ਦਾ ਆ ਤੇ ਸ਼ਾਂਤੀ ਦਾ ਪ੍ਰਤੀਕ ਆ। Thank you ਬਹੁਤ।
Welcome ਕਹਿੰਦੇ ਆ, ਜੀ ਆਇਆਂ ਕਹਿੰਦੇ ਆ, welcome ਕਹਿੰਦੇ ਆ। ਸਲਾਮ ਆਈਆਂ ਹੋਈਆਂ ਸੰਗਤਾਂ ਨੂੰ ਕਹਿੰਦੇ ਆ, ਸਲਾਮ ਆਈਆਂ, ਤਾੜੀ ਵਜਾ ਕੇ ਹਾਲੇਲੂਇਆ। ਸਲਾਮ ਆਈਆਂ ਹੋਈਆਂ ਸੰਗਤਾਂ ਨੂੰ ਕਹਿੰਦੇ ਆ, ਸਲਾਮ ਆਈਆਂ ਹੋਈਆਂ ਸੰਗਤਾਂ ਨੂੰ ਕਹਿੰਦੇ ਆ।
ਹਾਂ, ਆਪਣਾ ਹਿੰਦੁਸਤਾਨ ਦੀ ਖੂਬਸੂਰਤੀ ਕੀ ਆ ਕਿ ਤੁਸੀਂ ਜਿਹੜਾ ਮਰਜ਼ੀ ਧਰਮ ਅਡਾਪਟ ਕਰੋ ਤੇ ਸੈਕੂਲਰ ਸਾਡੀ ਸੋਚ ਹੋਣੀ ਚਾਹੀਦੀ ਆ। ਤੇ ਇਹ ਪ੍ਰਚਾਰ ਅ, ਜਿੱਥੇ ਅ, ਪਾਸਟਰ ਸਾਹਿਬ ਦੀ ਮਾਤਾ ਜੀ ਨੇ, ਉੱਥੇ ਮੇਰੀ ਵੀ ਮਾਤਾ। ਮੈਂ ਚਲੇ ਚੱਲਿਆ ਸੀ ਪਾਸਟਰ ਸਾਹਿਬ ਤੋਂ ਆਗਿਆ ਲੈ ਕੇ ਤੇ ਫਿਰ ਮਾਤਾ ਜੀ ਨੂੰ ਵੇਖਿਆ, ਮੈਂ ਕਿਹਾ ਵੀ ਮਾ- ਮਾਤਾ ਜੀ ਸਰਪੰਚ ਸਾਹਿਬ, ਤੇ ਇਹਨਾਂ ਦਾ ਜਿਹੜਾ ਉਪਦੇਸ਼ ਆ ਉਹ ਉਹ ਮਾਨਵਤਾ ਲਈ ਹੈ ਤੇ ਮਾਨਵਤਾ ਨੂੰ ਅੱਗੇ ਵਧਾਉਣ ਲਈ, ਉਹਦੀ ਉਹਦੀ ਸੇਵਾ ਕਰਨ ਲਈ ਬੰਦੇ ਨੂੰ ਹਰ ਉਪਰਾਲਾ ਕਰਨਾ ਚਾਹੀਦਾ। ਮੈਂ ਹਰ ਫੰਕਸ਼ਨ ਤੇ ਜਾਣਾ, ਅੱਜ ਵੀ ਸ਼ੁਭ ਕਾਮਨਾਵਾਂ ਦੇਣਾ। ਹਾਲੇਲੂਇਆ।
Welcome ਕਹਿੰਦੇ ਆ, ਸਲਾਮ ਆਈਆਂ ਹੋਈਆਂ ਸੰਗਤਾਂ ਨੂੰ ਕਹਿੰਦੇ ਆ, ਸਲਾਮ ਆਈਆਂ, ਤਾੜੀ ਵਜਾ ਕੇ ਹਾਲੇਲੂਇਆ। ਸਲਾਮ ਆਈਆਂ ਹੋਈਆਂ ਸੰਗਤਾਂ ਨੂੰ ਕਹਿੰਦੇ ਆ, ਸਲਾਮ ਆਈਆਂ ਹੋਈਆਂ ਸੰਗਤਾਂ ਨੂੰ ਕਹਿੰਦੇ ਆ।
ਪਿਆਰ ਚੰਨ ਲਾਇਆ ਪਾਸਟਰ ਦਿਓਲ ਤੇ ਸਾਡੇ ਸਿਸਟਰ ਜੀ ਸੁਨੇਹਾ ਲੈ ਕੇ ਆਏ। ਪਾਸਟਰ ਦਿਓਲ ਤੇ ਸਿਸਟਰ ਗੁਰਸ਼ਰਨ ਜੀ ਸੁਨੇਹਾ ਪਿਆਰ ਦਾ ਲੈ ਕੇ ਆਏ।
Welcome ਕਹਿੰਦੇ ਆ, ਜੀ ਆਇਆਂ ਕਹਿੰਦੇ ਆ, welcome ਕਹਿੰਦੇ ਆ। ਸਲਾਮ ਆਈਆਂ ਹੋਈਆਂ ਸੰਗਤਾਂ ਨੂੰ ਕਹਿੰਦੇ ਆ, ਸਲਾਮ ਆਈਆਂ, ਤਾੜੀ ਵਜਾ ਕੇ ਹਾਲੇਲੂਇਆ। ਸਲਾਮ ਆਈਆਂ ਹੋਈਆਂ ਸੰਗਤਾਂ ਨੂੰ ਕਹਿੰਦੇ ਆ, ਸਲਾਮ ਆਈਆਂ ਹੋਈਆਂ ਸੰਗਤਾਂ ਨੂੰ ਕਹਿੰਦੇ ਆ।
ਪਿਆਰ ਚੰਨ ਲਾਇਆ।